ਯਾਰ ਵਫਾਦਾਰੀ ਕੀ ਚੀਜ਼ ਹੁੰਦੀ ਹੈ ਨਾ, ਆ ਕੁੱਤੇ ਨੇ ਸਾਬਿਤ ਕਰਤਾ ਯਾਰ। ਇਹ ਪਿੰਡ ਤੋਂ ਲੱਗਿਆ ਯਾਰ ਬਾਬੇ, ਫੜੀ ਮਾੜਾ ਫੋਨ। ਤੇ ਆ ਆ ਕੁੱਤਾ ਯਾਰ ਦੇਖੀ, ਉਹ ਜਾ ਰਿਹਾ ਨਾ ਜਿਹੜਾ ਕਾਲਾ ਜਿਹਾ ਯਾਰ, ਇਹ ਨਾ ਪਿੰਡ ਤੋਂ ਲੱਗਿਆ ਯਾਰ ਬਾਈ। ਇਹਨਾਂ ਇਹ ਆਪਦੇ ਮਾਲਕਾਂ ਦੇ ਪਿੱਛੇ, ਮਾਲਕ ਮੋਟਰਸਾਈਕਲ ਦਬੱਲੀ ਜਾ ਰਹੇ ਨੇ। ਦਿਖਾਉਣੇ ਆ ਯਾਰ, ਇੱਕ ਮਿੰਟ, ਉਹ ਦੇਖ, ਉਹ ਦੇਖ, ਦੇਖੀ ਜਾਓ ਯਾਰ ਬਾਈ, ਘਰਾਟ ਤੱਕ ਹੀ ਜਾਊਗਾ ਇਹ। ਦੇਖਿਓ, ਆਹ ਹੁੰਦੇ ਆ ਵਫਾਦਾਰੀ ਬਾਬੇ, ਜਿਹੜੀ ਅੱਜ ਕੱਲ੍ਹ ਇਨਸਾਨਾਂ 'ਚ ਮੁੱਕ ਚੁੱਕੀ ਹੈ, ਪਰ ਕੁੱਤਿਆਂ 'ਚ, ਜਾਨਵਰਾਂ 'ਚ ਇਹ ਹੈਗੀ ਆ ਹਲੇ। ਆਹ ਕੁੱਤਾ ਦੇਖ ਲਓ ਬਾਈ, ਇਹ ਪਿੰਡ ਤੋਂ ਆਇਆ ਬਾਈ, ਪਿੰਡ ਤੋਂ ਯਾਰ। ਦਿਖਾਉਣਾ ਤੁਹਾਨੂੰ, ਹੌਂਕਣ ਲੈ ਰਿਹਾ ਵਿਚਾਰਾ ਯਾਰ, ਦਮ ਨਿਕਲ ਗਿਆ ਇਹਦਾ। ਆ ਦੇਖਿਓ ਯਾਰ, ਹੁਣ ਵੀ ਨਾਲ ਨਾਲ ਜਾਊ, ਦੇਖ ਜੀਭ ਨਿਕਲ ਰਹੀ ਆ, ਦੇਖ ਯਾਰ ਬਾਈ, ਦੇਖ ਭੈਣ ਚੋ, ਦੇਖੋ ਵਫਾਦਾਰੀ ਯਾਰ, ਮਰਨ ਵਾਲਾ ਹੋ ਰਿਹਾ ਨਾਲੇ। ਮੈਂ ਤਾਂ ਕਹਿੰਦਾ ਆਪਾਂ ਚੱਕ ਕੇ ਲੈ ਜਾਂਦੇ ਵਿਚਾਰੇ ਨੂੰ ਨਾਲ,
ਸਹੀ ਗੱਲ ਆ।
ਪਰ ਗਲਤ ਗੱਲ ਆ ਯਾਰ। ਦੇਖੀ ਤੁਸੀਂ ਇਹਨੂੰ, ਹਾਂ ਤੁਸੀਂ ਇਹਨੂੰ ਤੁਸੀਂ ਲੈ ਜਾਓ ਯਾਰ ਵਿਚਾਰੇ ਨੂੰ ਜਾਂ ਤਾਂ ਨਾਲ, ਹਨਾ।
ਉਹ ਆਪ ਵਿਚਾਰੇ ਐ ਦੱਬੀ ਫਿਰਦੇ ਨੇ ਹਨਾ ਭੈਣ ਦਾ। ਹਾਂ, ਜਾਂ ਫਿਰ ਲੈ ਕੇ ਨਾ ਆਓ ਨਾਲ।
ਹਾਂ, ਇਹ ਵੀ ਜਾਨਵਰ ਆ ਯਾਰ, ਜੀਭ ਨਿਕਲ ਰਹੀ ਆ ਯਾਰ ਵਿਚਾਰੇ ਦੀ, ਗਰਮੀ ਦਾ ਟਾਈਮ ਆ ਯਾਰ, ਉਹੀ ਦੌਰਾ ਪੈ ਕੇ ਮਰ ਜੂ ਯਾਰ ਇਹ ਤਾਂ ਵਿਚਾਰਾ, ਮੈਨੂੰ ਤਾਂ ਲੱਗਦਾ। ਉਹ ਲੰਘ ਗਿਆ ਆਪ ਤਾਂ, ਦੇਖ ਲਾ, ਉਹ ਮੂੰਹ ਚੋਂ ਝੱਗ ਨਿਕਲਣ ਲੱਗ ਗਈ ਉਹ ਵਿਚਾਰੇ ਦੇ, ਦੇਖੀ
ਸੱਤ ਛੇ ਸੱਤ ਕਿਲੋਮੀਟਰ ਕੱਢਿਆ ਇਹਨੇ
ਛੇ ਸੱਤ ਕਿਲੋਮੀਟਰ ਦੇਖ ਲੈ ਬਾਬੇ,
ਲਗਾਤਾਰ ਬਿਨਾਂ ਰੁਕੇ।
ਵਫਾਦਾਰੀ ਕਰਕੇ। ਆ ਜਾ ਰਿਹਾ ਯਾਰ ਵਿਚਾਰਾ, ਅੰਨੇ ਵਾਹ ਭੱਜ ਰਿਹਾ ਯਾਰ ਆਪਦੇ ਮਾਲਕਾਂ ਕਰਕੇ ਸਿਰਫ।
ਤੇ ਬਾਬੇ ਉਹ ਦੂਰ ਦੂਰ ਵੀ ਨਹੀਂ ਦਿਖਦੇ।
ਉਹ ਯਾਰ ਇਸੇ ਤੇ ਬਿਠਾ ਦੋ ਇੰਨੇ ਯਾਰ ਇਹਨੂੰ ਵਿਚਾਰੇ ਨੂੰ, ਮੈਂ ਕਹਿਣਾ ਯਾਰ ਪਿਆਰ ਹੀ ਕਰਦਾ ਯਾਰ ਵਿਚਾਰਾ, ਤੁਸੀਂ ਲੈ ਜਾਓ ਯਾਰ ਉਹਨੂੰ, ਦਸ ਬੋਰੀਆਂ ਜਿੱਤੇ ਬਿਠਾ ਕੇ, ਹਨਾ।
ਹੋਰ ਬਸ ਉਹੀ ਹੈ, ਜੇ ਕੋਈ ਤੁਹਾਡੇ ਪਿੱਛੇ ਭੱਜ ਰਿਹਾ, ਤੁਹਾਡਾ ਵਫਾਦਾਰ ਹੋ ਕੇ, ਉਹ ਉਹਦੀ ਕਦਰ ਨਹੀਂ ਕਰੀ ਜਾਂਦੀ।
ਹਾਂ ਬਈ ਕਦਰ ਕਰਨੀ ਚਾਹੀਦੀ ਆ ਯਾਰ।
ਸਹੀ ਗੱਲ।
ਕਹਿੰਦਾ ਜੀ ਤਾਂ ਕਰਦਾ ਇਹਨੂੰ ਵਿਚਾਰੇ ਨੂੰ ਬਿਠਾ ਲੈਣੇ, ਵੱਢ ਨਾ ਲਵੇ, ਪਰ ਬਈ ਆਪਦਾ ਵੀ ਡਰ ਲੱਗਦਾ ਯਾਰ ਬਈ।
ਹੋਰ ਕਿਤੇ ਮੈਂ ਦਾ ਚਾਰ ਟੀਕੇ ਆਪਦੇ ਆਪਦੇ ਵਿੱਚ।
ਸੱਚੀ ਬਾਈ ਯਾਰ, ਆਪਦਾ ਵੀ ਡਰ ਲੱਗਦਾ ਯਾਰ। ਹੌਂਕਣ ਲੈ ਰਿਹਾ ਵਿਚਾਰਾ ਓਏ। ਮੈਨੂੰ ਤਾਂ ਲੱਗਦਾ ਯਾਰ ਇਹਦਾ ਉਹੀ ਜਿੱਥੇ ਤੱਕ ਜਾ ਕੇ ਉਹੀ ਨਾ ਦੌਰਾ ਪੈ ਜਾ ਯਾਰ ਵਿਚਾਰੇ ਦੇ ਇਹਦੇ।
ਮੈਂ ਪੱਕਾ ਹੋਵੇ ਬਾਬੇ, ਜੇ ਕੋਈ ਆਮ ਕੁੱਤਾ ਹੋਵੇ ਨਾ ਸੱਚੀ ਡਿੱਗ ਜੇ ਹੁਣ ਤੱਕ।
ਹੈਂ? ਹਾਂ, ਠੀਕ ਹੈ, ਨਹੀਂ ਹੈਗਾ ਯਾਰ ਹਨਾ।
ਹੋਰ
ਪਰ ਉਹ ਬੱਸ ਤਾਂ ਹੋ ਰਹੀ ਹੈ ਇਹਦੀ ਵਿਚਾਰੇ ਦੀ।
ਪਰ ਫਿਰ ਵੀ ਬਹੁਤ ਵਧੀਆ ਸਪੀਡ ਤੇ ਭੱਜਿਆ ਜਾ ਰਿਹਾ, ਤੀਹ ਦੀ ਸਪੀਡ ਤੇ ਜਾ ਰਿਹਾ ਇਹ।
ਤੀਹ ਦੀ ਤਾਂ ਹੁਣ ਹੋਇਆ ਇਹ ਵਿਚਾਰਾ। ਦੇਖੋ ਇਹ ਕੱਚੇ ਪਤਾ ਕਿਉਂ ਤੁਰਦਾ, ਉਹ ਸੜਕ ਤੱਤੀ ਲੱਗਦੀ ਇਹਨੂੰ।
ਹੋਰ
ਦੇਖ,
ਬਾਬੇ ਉਹ ਖੜੇ ਵੀ ਨਹੀਂ, ਸਾਹਮਣੇ ਵੀ ਨਹੀਂ ਖੜੇ ਹੈਗੇ, ਪਤਾ ਨਹੀਂ ਕਿੱਧਰੋਂ ਲੰਘ ਜਾਣਾ।
ਗਲਤ ਗੱਲ ਆ ਯਾਰ ਹਨਾ। ਪਰ ਉਹ ਪਤਾ ਇਹਨੂੰ ਵੀ ਇੱਧਰ ਗਏ ਨੇ, ਮੰਗਰੀ ਜਾ ਰਿਹਾ।
ਹਾਂ,
ਦੇਖ ਲੈ ਵਿਚਾਰਾ, ਸੜਕ ਨੇ ਪੈਰ ਮਚਾਤੇ ਹੁਣ ਇਹਦੇ।
ਹੋਰ ਭੱਜਣਾ ਉਹ ਵੀ ਪੱਕੇ ਥਾਂ 'ਚ ਭੱਜਣਾ ਔਖਾ ਲੱਗਦਾ ਹੈ।
ਹੁਣ ਹੁਣ ਕੱਚੇ 'ਚ ਭੱਜ ਰਿਹਾ, ਦੇਖ ਲਓ ਵਿਚਾਰਾ ਯਾਰ। ਆਪਾਂ ਕਹਿਣਾ ਕੀ ਜਾਨਵਰ ਦੇਖ ਲੈ ਯਾਰ ਭੈਣ ਚ, ਵਫਾਦਾਰੀ ਸੱਚੀ ਜਾਨਵਰਾਂ 'ਚ ਹੀ ਰਹਿ ਗਈ ਯਾਰ ਹੁਣ। ਆ ਸਬੂਤ ਆ ਤੁਹਾਡੇ ਸਾਹਮਣੇ।
ਜਿਉਂਦੀ ਜਾਗਦੀ ਐਗਜ਼ਾਮਪਲ ਪਤਾ
ਹਾਂ, ਤੁਹਾਡੇ ਸਾਹਮਣੇ ਸਬੂਤ ਆ ਸੱਚੀ ਯਾਰ ਇਹ ਗੱਲ ਦਾ।
ਨਾਲੇ ਕੋਈ ਆਪਾਂ ਐ ਨਹੀਂ ਵੀ ਕੋਈ ਤਕੜੀ ਉਹ ਬਰੀਡ ਹੈ ਕੋਈ ਖਾਸ, ਜਮੀ ਆਮ ਜਿਹਾ।
ਹਾਂ, ਆ ਹੁਣ ਇੱਥੇ ਦੇਖ ਰਿਹਾ, ਦੇਖੀ ਵੀ ਕਿੱਧਰ ਗਿਆ। ਦੇਖੋ, ਦੇਖਿਆ ਇਹਨੇ ਮਾੜਾ ਜਿਹਾ ਖੜ ਕੇ ਵੀ ਕਿੱਧਰ ਗਿਆ।
ਹਾਂ ਹਾਂ ਹਾਂ,
ਗਲਤ ਗੱਲ ਆ ਯਾਰ ਉਹਨਾਂ ਦੀ ਭੈਣ ਚ। ਦੇਖ ਦੇਖ ਰਿਹਾ, ਦੇਖੀ ਯਾਰ ਵਿਚਾਰਾ ਓਏ ਇੱਧਰ ਗਿਆ ਹੋਇਆ।
ਪਤਾ ਨਹੀਂ ਯਾਰ। ਉਹ ਆਏ।
ਉਹ ਆ ਕੇ ਦੇਖ ਲੈ, ਇਹਨੂੰ ਕਹਿੰਦੇ ਆ ਯਾਰ।
ਹਾਂ।